ਸਾਰੇ ਹੀ ਦੋਸਤ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ Punjabi Tabsra ਤੇ ਤੁਹਾਡਾ ਬਹੁਤ-ਬਹੁਤ ਸਵਾਗਤ। ਦੋਸਤੋ, ਅੱਜ ਜਿਹੜੀ ਗੱਲ ਕਰਨ ਲੱਗਿਆ ਤੁਹਾਡੇ ਨਾਲ, ਤੁਹਾਡੇ ਅੱਡੀਆਂ ਵਿੱਚੋਂ ਸੇਕ ਕੱਢ ਦੂਗੀ। ਆਪਾਂ ਸੋਚ ਨਹੀਂ ਸਕਦੇ ਕਿ ਸਾਡੇ ਥੱਲੇ ਜਿਹੜੀ ਜ਼ਮੀਨ ਤੇ ਅਸੀਂ ਤੁਰ ਰਹੇ ਹਾਂ, ਉਹਦੇ ਉੱਪਰ ਕਿੰਨੀ ਥੱਲੇ ਜਿਹੜੀ ਹੈਗੀ ਆ ਤੂਫਾਨ ਆਇਆ ਹੋਇਆ। ਦੋਸਤੋ, ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਕੱਲ੍ਹ ਮੈਨੂੰ ਇੱਕ ਪ੍ਰਾਪਰਟੀ ਡੀਲਰ ਨੇ ਦੱਸਿਆ, ਛੋਟੇ ਜਿਹੇ ਕਸਬੇ ਦੇ ਵਿੱਚੋਂ, ਕਹਿੰਦਾ ਨੇੜੇ ਨੇੜੇ ਪਿੰਡਾਂ ਦੇ ਵਿੱਚੋਂ ਮੈਂ 150 ਕਿੱਲਾ ਜ਼ਮੀਨ ਦਾ ਵਿਕਵਾ ਤਾ ਜਾਂ ਲੋਕਾਂ ਨੇ ਵੇਚਤਾ। ਇਸ ਕਰਕੇ ਵੇਚਤਾ ਕਿ ਉਹਨਾਂ ਨੇ ਆਪਦੇ ਬੱਚੇ ਬਾਹਰ ਭੇਜੇ ਨੇ, ਆਪਣੇ ਚਾਵਾਂ ਲਾਡਾਂ ਨਾਲ ਪਾਲੇ ਲੜਕੇ ਲੜਕੀਆਂ ਬੱਚਿਆਂ ਨੂੰ ਬਾਹਰਲੀ ਧਰਤੀ ਦੇ ਉੱਪਰ, ਜਿਹਨੂੰ ਆਪਾਂ ਕਹਿੰਦੇ ਹਾਂ ਸਵਰਗਾਂ ਵਰਗੀ ਧਰਤੀ ਆ, ਉਹਨਾਂ ਦੇਸ਼ਾਂ ਦੇ ਵਿੱਚ ਪੜ੍ਹਾਈ ਕਰਨ ਲਈ ਬੱਚੇ ਗਏ ਨੇ। ਤੇ ਸਾਥੀਓ, ਇਦੋਂ ਅਗਲੀ ਚਿੰਤਾ ਵਾਲੀ ਗੱਲ ਹੋਰ ਆ, ਕਹਿੰਦੇ ਲਗਭਗ ਇਦੋਂ ਅੱਧੀ ਜ਼ਮੀਨ ਇਸ ਕਰਕੇ ਵੇਚਤੀ ਕਿ ਜਦੋਂ ਬਾਹਰ ਚਲੇ ਗਏ, ਉੱਥੇ ਕੰਮ ਨਹੀਂ ਮਿਲਿਆ, ਬੱਚੇ ਵਿਹਲੇ ਬੈਠੇ ਸੀ, ਉਹਨਾਂ ਦੀਆਂ ਫੀਸਾਂ, ਉਹਨਾਂ ਦਾ ਖਾਣਾ ਦਾਣਾ, ਉਹਨਾਂ ਦੇ ਰੈਂਟ, ਉਹ ਸਾਰੇ ਕਾਸ ਲਈ 20, 75, 80 ਕਿੱਲੇ ਜ਼ਮੀਨ ਹੋਰ ਵਿਕ ਗਈ। ਤੇ ਉਸ ਤੋਂ ਅਗਲੀ ਵੀ ਹੋਰ ਚਿੰਤਾ ਦੀ ਗੱਲ ਕਿ ਬਹੁਤ ਸਾਰੇ ਲੋਕਾਂ ਨੇ ਆਪਦੇ ਜ਼ਮੀਨ ਦੇ ਇਕਰਾਰਨਾਮੇ ਕਰਕੇ ਕੋਈ ਵਿਆਜ ਤੇ ਪੈਸੇ ਜਿਹੜੇ 1.5 ਰੁਪਈਆ, 2 ਰੁਪਈਏ, ਉਹ ਚੱਕ ਕੇ ਬੱਚਿਆਂ ਨੂੰ ਪਿੱਛੋਂ ਬੈਕਅਪ ਦਿੱਤਾ ਤੇ ਇਹ ਸੋਚ ਕੇ ਕਿ ਸਾਡੇ ਰਾਜ ਦੁਲਾਰੇ ਬੱਚੇ ਉੱਥੇ ਕਮਾਈ ਕਰਨਗੇ ਤੇ ਪੈਸੇ ਵਾਪਸ ਕਰ ਦੇਣਗੇ। ਪਰ ਹੁਣ ਅਗਲੀ ਤਸਵੀਰ ਕੀ ਆ? ਵਿਦੇਸ਼ਾਂ ਦੀ ਚਮਕ ਦਮਕ ਪਹਿਲਾਂ ਬਹੁਤ ਸੀ, ਹੁਣ ਵੀ ਸਾਡੇ ਬਹੁਤ ਬੇਅੰਤ ਬੱਚੇ ਗਏ, ਉਹ ਬੱਚੇ ਵੀ ਗਏ ਜਿਨ੍ਹਾਂ ਨੂੰ ਇੱਥੇ ਰੁਜ਼ਗਾਰ ਮਿਲ ਸਕਦਾ ਸੀ, ਜਿਹੜੇ ਬੱਚੇ ਇੱਥੇ ਸੈਟਲ ਹੋ ਸਕਦੇ ਸੀ, ਕਿਉਂਕਿ ਇੱਕ ਹੋੜ ਸੀ, ਇੱਕ ਦੌੜ ਆ ਕਿ ਸਾਰੇ ਬੱਚੇ ਬਾਹਰ ਜਾਣ ਕਿ ਅਸੀਂ ਪਿੱਛੇ ਨਾ ਰਹਿ ਜਾਈਏ। ਸੋ ਇਸ ਲਹਿਰ ਦੇ ਵਿੱਚ, ਇਸ ਟਾਈਡ ਦੇ ਵਿੱਚ ਬਹੁਤ ਸਾਰੇ ਬੱਚੇ ਗਏ। ਤਾਂ ਯਾਰ ਮੈਂ ਹੁਣ ਆਪਾਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਵੀ ਜ਼ਮੀਨ ਵੇਚਣਾ, ਵੈਸੇ ਦੇਖੋ ਤਾਂ ਮਜਬੂਰੀ ਹੁੰਦੀ ਹੈ ਹਰੇਕ ਦੀ, ਪਰ ਫਿਰ ਵੀ ਉਹ ਚੀਜ਼ ਜਿਹਨੇ ਸਾਡੇ ਦਾਦੇ ਦਾਦਿਆਂ ਨੂੰ ਰੋਟੀ ਖਵਾਈ, ਸਾਨੂੰ ਰੋਟੀ ਖਵਾਈ ਤੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਰੋਟੀ ਖਵਾਉਣੀ ਆ, ਉਹ ਚੀਜ਼ ਦਾ ਆਪਾਂ ਇੱਕ ਜਿਹੜਾ ਆਮਦਨ ਦਾ ਸੋਮਾ ਉਹ ਖਤਮ ਕਰਤਾ। ਇਸ ਕਰਕੇ ਕਿਉਂਕਿ ਜਿਹੜੀ ਮਾਰਜਨਲ ਸਾਡੀ ਕਿਸਾਨੀ ਆ, ਛੋਟੀ ਕਿਸਾਨੀ ਆ, ਜਿਨ੍ਹਾਂ ਕੋਲੇ ਛੋਟੇ ਛੋਟੇ ਟੱਕ ਨੇ 2-2, 3-3 ਕਿੱਲਿਆਂ ਦੇ, ਜਿਹਦੇ ਸਿਰ ਤੇ ਉਹ ਆਪਦਾ ਸਾਰੇ ਪਰਿਵਾਰ ਦਾ ਉਪਜੀਵਕਾ ਪਾਲਦੇ ਨੇ, ਤੇ ਜਦੋਂ ਇਹ ਚੀਜ਼ਾਂ ਵਿਕ ਗਈਆਂ ਤਾਂ ਉਹ ਬਿਲਕੁਲ ਹੱਥਲ ਹੋ ਗਏ, ਆਪਾਂ ਕਹਿ ਦਈਏ ਪੰਜਾਬੀ ਦੇ ਵਿੱਚ। ਤਾਂ ਹੁਣ ਜਿਹੜੀ ਉੱਥੋਂ ਗੱਲਬਾਤ ਵੀ ਆਉਂਦੀ ਆ ਕਿ ਬੱਚੇ ਕੀ ਕਹਿ ਰਹੇ ਨੇ ਕਿ ਅਸੀਂ ਕੋਈ ਨਹੀਂ ਉੱਥੇ ਰਹਾਂਗੇ 5 ਸਾਲ, 10 ਸਾਲ, ਪਰ ਆ ਕੇ ਇੱਥੇ ਕਮਾਈ ਕਰਾਂਗੇ, ਇੱਥੇ ਕੋਈ ਜ਼ਮੀਨ ਲਵਾਂਗੇ ਇੱਥੇ ਜਾਂ ਕੋਈ ਇਸ ਤਰ੍ਹਾਂ ਦਾ ਕੰਮ ਕਰਾਂਗੇ। ਤੇ ਜਾਂ ਆਪਾਂ ਵੀਡੀਓ ਦੇਖਦੇ ਹਾਂ, ਬਾਹਰ ਜਿਹੜੇ ਗਏ ਹੋਏ ਨੇ, ਬਲੌਗਰ ਗਏ ਆ, ਆਪਣੇ ਰਿਪਨ ਮੁੰਡਾ ਜਿਹੜਾ ਹੈਗਾ ਰਾਜੀਏ ਵਾਲਾ, ਹੋਰ ਵੀ ਗਏ ਨੇ, ਤਾਂ ਉਹ ਜਦੋਂ ਉੱਥੇ ਗੱਲ ਕਰਦੇ ਨੇ ਤਾਂ ਜਿਹੜੇ ਪੁਰਾਣੇ ਉੱਥੇ ਬੰਦੇ ਬੈਠੇ ਨੇ, ਉਹ ਕਹਿੰਦੇ ਜੀ ਪਹਿਲਾਂ ਤਾਂ ਘਰ ਘੁਰ ਲੈ ਲਏ ਇੱਥੇ ਅਸੀਂ ਆ ਕੇ, ਕੰਮ ਬਹੁਤ ਸੀ, ਵੀ ਹੁਣ ਤਾਂ ਇੱਥੇ ਦੋ ਡੰਗ ਦੀ ਰੋਟੀ ਤੇ ਬੰਦੇ ਦੇ ਸਿਰ ਤੇ ਰੈਂਟ ਵਾਲੀ ਛੱਤ ਹੋਵੇ, ਇਹੀ ਬਹੁਤ ਵੱਡੀ ਗੱਲ ਆ।
ਸੋ ਇਸ ਸਿਨੈਰੀਓ ਦੇ ਵਿੱਚ, ਇਸ ਦੌਰ ਦੇ ਵਿੱਚ ਸਾਨੂੰ ਜ਼ਰੂਰ ਸੋਚਣਾ ਬਣਦਾ। ਮੈਂ ਕਹਿੰਦਾ ਖਾਸ ਤੌਰ ਤੇ ਸਾਡੇ ਪੰਜਾਬ ਦੇ ਵਿੱਚੋਂ ਬਹੁਤ ਪ੍ਰਵਾਸ ਹੋਇਆ ਤੇ ਪ੍ਰਵਾਸ ਹੋ ਵੀ ਰਿਹਾ। ਤੇ ਇੱਕ ਹੋਰ ਹੁਣ ਖਤਰਨਾਕ ਪਹਿਲੂ ਕਿ ਜਿਹੜੇ ਬੱਚੇ ਗਏ ਹੋਏ ਨੇ, ਕਿਉਂਕਿ ਹੁਣ ਦਾਖਲੇ ਘਟ ਗਏ ਕਾਲਜਾਂ ਦੇ ਵਿੱਚ, ਸਪਾਊਸ ਵੀਜ਼ਾ ਬੰਦ ਹੋ ਗਿਆ ਜਾਂ ਕੁਛ ਇਸ ਤਰ੍ਹਾਂ ਦੀਆਂ ਵੀਜ਼ੇ ਦੀਆਂ ਰਿਸਟ੍ਰਿਕਸ਼ਨਸ ਆ ਗਈਆਂ, ਤਾਂ ਉਹਦੇ ਕਰਕੇ ਕਾਲਜਾਂ ਨੇ ਕੀ ਕੀਤਾ, ਜਦੋਂ ਉਹਨਾਂ ਕੋਲ ਕਾਲਜਾਂ ਕੋਲ ਦਾਖਲੇ ਘਟ ਗਏ, ਉਹ ਬੱਚਿਆਂ ਨੂੰ ਰੀਅਪੀਅਰ, ਦੁਬਾਰੇ ਕੰਪਾਰਟਮੈਂਟ ਦੇ ਰਹੇ ਨੇ, ਫੇਲ ਕਰ ਰਹੇ ਨੇ, ਇਸ ਕਰਕੇ ਕਿ ਉਹਨਾਂ ਕੋਲ ਜਿਹੜੀ ਫੀਸ ਆ ਉਹ ਫੀਸ ਆ ਜਾਊਗੀ ਤੇ ਉਹਨਾਂ ਦੇ ਕਾਲਜ ਆ ਚੱਲਦੇ ਰਹਿਣ। ਸੋ ਜਿੱਥੇ ਮੈਨੂੰ ਲੱਗਦਾ ਬੱਚੇ ਨੂੰ ਆਪਾਂ ਭੇਜਦੇ ਹਾਂ ਤਾਂ ਉਹਦਾ ਸਮਾਜਿਕ ਤੌਰ 'ਤੇ ਸੁਚੇਤ ਹੋਣਾ, ਪੜ੍ਹਾਈ 'ਤੇ ਬਹੁਤ ਜ਼ੋਰ ਲਾਉਂਦੇ ਹਾਂ ਆਪਾਂ, ਟਿਊਸ਼ਨਾਂ ਰਖਾਉਂਦੇ ਹਾਂ ਮੈਥ ਦੀਆਂ, ਸਾਇੰਸ ਦੀਆਂ, ਕਿ ਬੱਚਾ ਸਾਡਾ ਇਹਨਾਂ ਵਿਸ਼ਿਆਂ ਦੇ ਵਿੱਚ ਪੜ੍ਹੇ। ਪਰ ਮੇਰਾ ਪਰਸਨਲ ਵਿਚਾਰ ਆ ਕਿ ਬੰਦੇ ਨੂੰ ਦੁਨੀਆਂਦਾਰੀ, ਉਹਨੂੰ ਸਮਝ, ਲੋਕਾਂ ਨਾਲ ਗੱਲਬਾਤ ਕਰਨ ਦੀ ਲਿਆਕਤ, ਅਕਲ ਵੀ ਆਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਬੱਚਾ ਪੜ੍ਹਨ ਦੇ ਵਿੱਚ ਜੇ ਐਵਰੇਜ ਥੋੜ੍ਹਾ ਜਿਹਾ ਵਧੀਆ ਕਹਿ ਲਓ, ਐਵਰੇਜ ਆ, ਤੇ ਨਾਲ ਉਹਦੇ ਵਿੱਚ ਕੁਛ ਮਾਨਵੀ ਗੁਣ ਨੇ ਕਿ ਉਹਨੂੰ ਵਿਚਰਨ ਦਾ ਪਤਾ, ਉਹਨੂੰ ਚੰਗੇ ਮਾੜੇ ਦਾ ਪਤਾ, ਤਾਂ ਉਹ ਬੱਚਾ ਵੀ ਜ਼ਿੰਦਗੀ ਦੇ ਵਿੱਚ ਮਾਰ ਨਹੀਂ ਖਾਂਦਾ। ਤੇ ਖੈਰ ਮੈਂ ਮੁੜ ਕੇ ਫਿਰ ਉਸੇ ਗੱਲ 'ਤੇ ਆਵਾਂ ਕਿ ਜਿਹੜੀਆਂ ਚੀਜ਼ਾਂ ਨੂੰ ਸਾਡੇ ਲਈ ਪਾਣੀ ਵੇਚਣਾ, ਕਿਉਂਕਿ ਪੰਜਾਬ ਜ਼ਮੀਨ ਵੇਚਣੀ, ਪੰਜਾਬ ਆ ਜਿਹੜਾ ਦੋਸਤੋ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਆ, ਇੱਥੋਂ ਦੇ ਪਾਣੀ ਪਵਿੱਤਰ ਆ, ਇੱਥੋਂ ਦੀ ਧਰਤੀ ਮੁਕੱਦਸ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇਸ ਧਰਤੀ ਨੂੰ ਬਚਾਉਣ ਵਾਸਤੇ, ਇਸ ਧਰਤੀ ਨੂੰ ਇਹਦੇ ਅਸਲ ਮਾਲਕਾਂ ਕੋਲ ਰੱਖਣ ਲਈ ਲੜਾਈਆਂ ਲੜੀਆਂ ਜਾਂਦੀਆਂ ਨੇ, ਸ਼ਹੀਦੀਆਂ ਦਿੱਤੀਆਂ ਜਾਂਦੀਆਂ ਨੇ, ਪਾਣੀ ਲਈ, ਜ਼ਮੀਨ ਲਈ ਤਾਂ ਮਰ ਮਿਟਦੇ ਨੇ ਪੰਜਾਬੀ। ਤਾਂ ਜਿਹੜਾ ਹੁਣ ਸਿਨੈਰੀਓ ਹੋਇਆ ਤੇ ਸਾਡਾ ਸਾਰਾ ਸਰਮਾਇਆ ਚੱਕ ਕੇ ਅਸੀਂ ਜ਼ਮੀਨਾਂ ਵੇਚ ਕੇ ਬਾਹਰ ਭੇਜ ਰਹੇ ਹਾਂ, ਤੇ ਡਾਲਰ ਆ ਜਿਹੜਾ ਹੋਰ ਮਜ਼ਬੂਤ ਹੋ ਰਿਹਾ ਤੇ ਸਾਡਾ ਰੁਪਈਆ ਹੌਲਾ ਹੋ ਰਿਹਾ। ਇੱਥੇ ਕੰਮ ਹੋਣ ਥੋੜ੍ਹਾ ਜਿਹਾ, ਜਾਂ ਅਸੀਂ ਕਹਿ ਲਈਏ ਜਿਹੜੇ ਬੱਚੇ ਇੱਥੇ ਕੁਛ ਸੈਟਲ ਹੋ ਸਕਦੇ ਨੇ, ਕੁਛ ਉਹ ਬੱਚੇ ਸੈਟਲ ਹੋਣ, ਜਾਂ ਤੁਹਾਡੀ ਇਸ ਬਾਰੇ ਕੀ ਫੀਡਬੈਕ ਆ, ਤੁਹਾਡੀ ਕੀ ਗੱਲਬਾਤ ਆ, ਜ਼ਰੂਰ ਤੁਸੀਂ ਸ਼ੇਅਰ ਕਰਿਓ, ਤਾਂ ਕਿ ਅਸੀਂ ਆਪਣੇ Punjabi Tabsra ਦੇ ਮਾਧਿਅਮ ਰਾਹੀਂ, Punjabi Tabsra ਦੇ ਪਲੇਟਫਾਰਮ ਤੋਂ ਅਸੀਂ ਲੋਕਾਂ ਨੂੰ ਇੱਕ ਇਸ ਵੀਡੀਓ ਰਾਹੀਂ ਜਾਗਰਤ ਕਰ ਸਕੀਏ। ਕਿਉਂਕਿ ਕਿਸੇ ਦੇ ਬੱਚੇ ਹੁਣ ਜਿਹੜਾ ਸੈਕੰਡਰੀ ਕਲਾਸਾਂ ਦੇ ਵਿੱਚ ਆ ਜਾਂ BA, BSc ਕਰ ਚੁੱਕੇ ਨੇ, ਤਾਂ ਉਹਨਾਂ ਲਈ ਇੱਕ ਜਿਹੜਾ ਥੱਲੇ ਕਨਕਲੂਜਨ ਤੁਸੀਂ ਜ਼ਰੂਰ ਕੱਢਿਓ ਕਿ ਕੀ ਹੱਲ ਹੋਵੇ, ਕੀ ਹੋਣਾ ਚਾਹੀਦਾ ਤੇ ਕੀ ਇਹ ਵਰਤਾਰਾ ਸਹੀ ਆ ਕਿ ਆਪਾਂ ਆਪਦੇ ਰੁਜ਼ਗਾਰ, ਆਪਦੇ ਵਸੀਲੇ, ਦੁਕਾਨਾਂ, ਜ਼ਮੀਨਾਂ ਵੇਚ ਕੇ ਸਾਰੀ ਜਿੰਨੀ ਰਿਣੀ ਕਿਣੀ ਆ ਉਹ ਪਾ ਕੇ ਬੱਚੇ ਬਾਹਰ ਭੇਜ ਰਹੇ ਆ। ਮੈਨੂੰ ਪਰਸਨਲ ਤਾਂ ਲੱਗਦਾ ਵੀ ਇਹ ਕਿਤੇ ਨਾ ਕਿਤੇ ਗੜਬੜ ਆ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਰੂਰ ਪ੍ਰਸ਼ਨ ਚਿੰਨ੍ਹ ਸਾਡੇ ਲਈ ਚੀਜ਼ਾਂ ਬਣਨਗੀਆਂ। ਤੇ ਤੁਹਾਡੀ ਕੀ ਰਾਏ ਆ? ਤੁਸੀਂ ਵੀ ਦੋਸਤੋ ਜ਼ਰੂਰ ਆਪਣੀ ਜਿਹੜੀ ਰਾਏ ਆ ਉਹ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ। ਜਿਉਂਦੇ ਰਹੋ, ਜਿੰਦਾਬਾਦ।